ਦਸ ਹਜ਼ਾਰ ਰੁਪਇਆ ਤੇਰੇ ਨਾਂ ਨੂੰ ਡਿਸਕਾਊਂਟ ਕਰ ਦਾਂਗੇ ਆਪਾਂ ਬਾਈ ਜੀ।
ਠੀਕ
ਸਪੈਸ਼ਲ ਐਡੀਸ਼ਨ ਟਰੈਕਟਰ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਪਿਓਰ ਨੰਬਰ ਬਾਈ ਜੀ ਹਰਿਆਣੇ ਦਾ ਇਹ, ਐਨਓਸੀ ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲੂਗੀ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਪਚਾਸੀ ਤੋਂ ਨੱਬੇ ਪੈਸੇ ਟਰੈਕਟਰ ਦੇ ਟਾਇਰ ਹੈ।
ਠੀਕ
ਇੰਡੋ ਫਾਰਮ ਤੀਹ ਪਚਵੰਜਾ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਪੰਜਾਬ ਨੰਬਰ ਹੈ, ਸੱਤਰ ਤੋਂ ਪਝੱਤਰ ਪੈਸੇ ਟਰੈਕਟਰ ਦੇ ਟਾਇਰ ਹੈ।
ਠੀਕ ਹੈ ਜੀ।
ਇਹ ਵੀ ਉਸ ਮਾਡਲ ਦਾ ਫੁੱਲ ਟੌਪ ਮਾਡਲ ਹੈ।
ਠੀਕ
ਛੱਤੀ ਤੀਹ ਦੋ ਹਜ਼ਾਰ ਸੱਤ ਮਾਡਲ ਹੈ ਬਾਈ ਜੀ, ਨੰਬਰ ਹਰਿਆਣਾ, ਇਹ ਨਾਂ ਨਹੀਂ ਹੋਣਾ, ਪਹਿਲਾਂ ਦੱਸ ਦੇ।
ਠੀਕ ਹੈ ਜੀ। ਠੀਕ ਹੈ ਜੀ। ਨਾ ਨਹੀਂ ਹੋਣਾ, ਠੀਕ ਹੈ ਜੀ।
ਹਾਂ, ਟਰੈਕਟਰ ਦੀ ਮਾੜੀ ਮੋਟੀ ਸ਼ੋਅ ਦੀ ਟੱਚਿੰਗ ਹੈਗੀ ਆ।
ਠੀਕ ਹੈ ਜੀ।
ਸੌ ਮੈਸੀ ਬਾਈ ਜੀ, ਇਹ ਤਾਂ ਹੀਰਾ ਹੀ ਹੈ ਟਰੈਕਟਰ ਬਾਈ ਜੀ।
ਠੀਕ ਹੈ ਜੀ।
ਜਿੰਨਾ ਚੱਲਿਆ ਸਤਾਈ ਸੌ ਘੰਟਾ ਓਰੀਜਨਲ ਚੱਲਿਆ ਹੋਇਆ ਜੀ।
ਸਤਾਈ ਸੌ ਘੰਟਾ।
ਨਾਲ ਦੇ ਟਾਇਰ ਨੇ ਟਰੈਕਟਰ ਦੇ, ਟਾਇਰ ਤਾਂ ਪੈਂਹਠ ਸੱਤਰ ਪੈਸੇ ਪਏ ਆ ਤੁਸੀਂ, ਹੀਰਾ ਹੀ ਆ ਬਾਈ ਇਹ ਟਰੈਕਟਰ।
ਕਿੰਨੇ ਕੁ ਪੈਸੇ ਨੇ ਘੁਮਾਉਣਾ? ਠੀਕ ਹੈ ਜੀ।
ਦੋ ਹਜ਼ਾਰ ਤੇਈ ਮਾਡਲ ਹੈ, ਦੋ ਸੌ ਤੇ ਸੱਤਰ ਪਚੱਤਰ ਘੰਟੇ ਚੱਲਿਆ ਹੋਇਆ ਟਰੈਕਟਰ ਹੈ।
ਠੀਕ ਹੈ ਜੀ। ਦੋ ਸੌ ਸੱਤਰ ਪਝੱਤਰ। ਠੀਕ ਹੈ ਜੀ।
ਇਹ ਆਈ ਬੀ ਟੀ ਤੋਂ ਅਲੱਗ ਤੇ ਕਲੱਚ ਵਾਲਾ ਇਹ।
ਅਲੱਗ ਦੇ ਕਲੱਚ ਵਾਲਾ ਇਹ। ਠੀਕ ਹੈ ਜੀ।
ਹਾਂਜੀ, ਆਈ ਬੀ ਟੀ ਵਾਲਾ ਟਰੈਕਟਰ ਹੈ ਬਾਈ ਜੀ ਇਹ। ਲੰਬੇ ਸਟਿੱਕਰਾਂ 'ਚ ਆ ਗਿਆ ਸੀ, ਪਿਓਰ ਤੇਈ ਮਾਡਲ ਹੈ ਲਾਸਟ ਦੇ।
ਠੀਕ ਹੈ ਜੀ। ਵੀ ਮਿੱਤਰੋ, ਅੱਜ ਆਪਾਂ ਪਿੰਡ ਕੋਟਸ਼ਮੀਰ ਦੇ ਵਿੱਚ ਖੜੇ ਆ ਘੁਮਾਣ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ, ਤੇ ਬਾਈ ਬਲਵਿੰਦਰ ਆਪਣੇ ਨਾਲ ਹੈ। ਬਾਈ ਬਲਵਿੰਦਰ ਨਾਲ ਆਪਾਂ ਗੱਲ ਕਰਾਂਗੇ, ਆ ਜਾਓ ਕਿਰਾ। ਸਤਿ ਸ੍ਰੀ ਅਕਾਲ ਬਾਈ ਬਲਵਿੰਦਰ, ਹੋਰ ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਸਿਕੰਦਰ ਜੀ, ਧੰਨਵਾਦ, ਬਹੁਤ ਵਧੀਆ ਬਾਈ ਜੀ। ਜੀ ਆਇਆਂ ਨੂੰ, ਧੰਨਵਾਦ ਤੁਹਾਡਾ ਇੱਥੇ ਆਉਣ ਲਈ ਤੇ ਤੁਹਾਡੇ ਦਰਸ਼ਕਾਂ ਦਾ ਜਿਹੜੇ ਆਪਣੇ ਤੁਹਾਡੇ ਵੀਡੀਓ ਦੇਖਦੇ ਆ, ਬਹੁਤ ਪਿਆਰ ਦਿੰਦੇ ਆ, ਸਾਰੇ ਦਰਸ਼ਕਾਂ ਦਾ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਤੇ ਨਾਲ ਦੀ ਨਾਲ ਹੀ ਧੰਨਵਾਦ ਬਾਈ ਜੀ।
ਠੀਕ ਹੈ ਜੀ। ਬਾਈ ਜੀ ਬਲਵਿੰਦਰ, ਲੋਕੇਸ਼ਨ ਕੀ ਪੈ ਜਾਂਦੀ ਆਪਣੀ?
ਬੜੇ ਵੀਰ, ਇਹ ਕੋਟ ਸ਼ਮੀਰ ਪਿੰਡ ਪੈਂਦਾ, ਇੱਥੋਂ ਤਿੰਨ ਕੁ ਕਿੱਲਿਆਂ ਤੇ ਬੱਸ ਸਟੈਂਡ ਹੈ ਕੋਟ ਸ਼ਮੀਰ ਦਾ।
ਠੀਕ ਹੈ ਜੀ। ਠੀਕ ਹੈ ਜੀ।
ਬਠਿੰਡਾ ਮਾਨਸਾ ਰੋਡ ਇਹ ਮੇਨ ਰੋਡ ਹੈ, ਇਹ ਫੋਰ ਫੋਰ ਲੇਨ ਸੜਕ ਹੈਗੀ।
ਠੀਕ ਹੈ ਜੀ।
ਇਸ ਤੇ ਆਪਣਾ ਨੋਹਰਾ ਘੁਮਾਣ ਟਰੈਕਟਰ ਦੇ ਨਾਂ ਤੇ, ਠੀਕ ਹੈ।
ਠੀਕ ਠੀਕ ਹੈ ਜੀ।
ਇਹਦੇ ਨਾਲ ਹੀ ਕ੍ਰਿਸ਼ਨਾ ਮੋਟਰਸ ਦਾ ਬਾਈ, ਜਿਨ੍ਹਾਂ ਦੀ ਆਪਾਂ ਛਤਰ ਛਾਇਆ ਹੇਠ ਇੱਥੇ ਆਪਣਾ ਬੈਠੇ ਹੈਗੇ, ਬਾਈ ਜਸਪਾਲ ਸਿੰਘ ਤੋਤੀ ਜੀ, ਉਹਨਾਂ ਕੋਲ ਗੱਡੀਆਂ ਦਾ ਕੰਮ ਹੈ ਇੱਥੇ
ਠੀਕ ਹੈ ਜੀ। ਠੀਕ ਠੀਕ ਹੈ ਜੀ। ਤੇ ਬਾਈ ਜੀ ਹੁਣ ਟਰੈਕਟਰ ਤੋਂ ਸਟਾਰਟ ਕਰਦੇ ਹਾਂ ਘੁਮਾਣ ਆਪਾਂ ਸੱਤੀ ਤੀਹ ਤੋਂ।
ਜੀ। ਹਾਂਜੀ
ਪਹਿਲਾਂ ਤਾਂ ਆਪਾਂ ਤੁਹਾਡੇ ਨਾਲ ਫਾਈਨਲ ਕਰ ਲਈਏ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਹੈ ਉਹਨੂੰ ਕੀ ਮਾਨਤਾਨ ਕਰ ਦਿਓਗੇ?
ਹਾਂਜੀ ਵੱਡੇ ਭਾਈ, ਪੰਜ ਤੋਂ ਦਸ ਹਜ਼ਾਰ ਰੁਪਇਆ ਤੇਰਾ ਨਾਂ ਲੈ ਦੇ ਨਾ ਬੰਦਾ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਹੀ, ਤਾਂ ਵੀ ਡਿਸਕਾਊਂਟ ਕਰ ਦਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਜਦੋਂ ਚਾਬੀ ਦੇ ਨਾਲ ਲੋਕਾਂ ਨੂੰ ਪੰਜ ਸੌ ਰੁਪਇਆ ਅਸੀਂ ਛੋੜ ਕਰਦੇ ਹਾਂ, ਮਾਣ ਨਹੀਂ ਕਰਦੇ, ਤੇਰਾ ਨਾਂ ਲੈਣ ਤੇ ਹਜ਼ਾਰ ਰੁਪਇਆ ਚਾਬੀ ਨਾਲ ਛੋੜ ਕਰਾਂਗੇ।
ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਹੋਰ
ਲੋ ਵੀ ਆਪਾਂ ਹੁਣ ਇਹ ਤੋਂ ਕਰਦੇ ਹਾਂ ਸੱਤੀ ਤੀਹ ਤੋਂ ਸਟਾਰਟ। ਦੱਸੀ ਬਾਈ ਸਪੈਸ਼ਲ ਐਡੀਸ਼ਨ।
ਬਾਈ ਜੀ, ਸਪੈਸ਼ਲ ਐਡੀਸ਼ਨ ਟਰੈਕਟਰ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਪਿਓਰ ਨੰਬਰ ਬਾਈ ਜੀ ਹਰਿਆਣੇ ਦਾ ਇਹ, ਐਨਓਸੀ ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲੂਗੀ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਪਚਾਸੀ ਤੋਂ ਨੱਬੇ ਪੈਸੇ ਟਰੈਕਟਰ ਦੇ ਟਾਇਰ ਹੈ, ਨਵੇਂ ਵਰਗਾ ਟਰੈਕਟਰ ਹੈ।
ਠੀਕ ਹੈ ਜੀ।
ਆ ਜਿਹੜੀ ਕਨੋਪੀ ਓਰੀਜਨਲ ਆਉਂਦੀ ਹੈਗੀ ਉਹ ਨਾਲ ਹੈ, ਜਿਹੜੇ ਜੋ ਵੀ ਹੈ ਟਰੈਕਟਰ ਬੰਦਾ ਬਾਈ ਜੀ ਇਹ ਸਾਰਾ ਓਰੀਜਨਲ ਹੈ।
ਹਾਂਜੀ। ਠੀਕ ਹੈ ਜੀ। ਤੇ ਰੰਗ ਪੇਂਟ ਦਾ ਬਾਈ ਸਾਰਾ ਓਰੀਜਨਲ? ਠੀਕ ਹੈ ਜੀ।
ਕੀ ਕਹਿਣਾ, ਦੋ ਪਰਸੈਂਟ ਪੇਂਟ ਹੋ ਸਕਦਾ ਇਹਦੇ ਨਾਲ।
ਹਾਂਜੀ।
ਆ ਇੰਨਾ ਸ਼ੌਂਕੀ ਬੰਦੇ ਕੋਲੋਂ ਆ ਦੇਖੋ, ਆ ਰਬੜਾ ਰੁਬੜਾ ਵੀ ਐਂਡ ਨਾ ਖਰਾਬ ਹੋਣ ਚੜਾਇਆ, ਦੇਖ ਲਓ, ਇੰਨਾ ਕੁ ਸ਼ੌਂਕੀ ਬੰਦੇ ਕੋਲ ਟਰੈਕਟਰ ਸੀਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਬਾਈ ਜੀ, ਪਿਓਰ।
ਤੇ ਮਾਡਲ ਇਹ ਪੰਦਰਾਂ ਆ ਗਿਆ ਸੀ ਘੁਮਾਣ, ਤੇ ਰੇਟ ਦੀ ਗੱਲ ਕਰੀਏ?
ਇਹ ਚਿੱਟੇ ਮਗਰਾਣਾ ਚ ਆ ਗਿਆ ਸੀ ਓਰੀਜਨਲ ਲਾਸਟ ਤੇ, ਉਸ ਤੋਂ ਬਾਅਦ ਸੋਲਾਂ ਚ ਤਾਂ ਚਿੱਟੇ ਹੀ ਆਏ ਆ।
ਠੀਕ ਹੈ ਜੀ।
ਪਹਿਲਾਂ ਇਹ ਜਿਹੜੇ ਚੌਦਾਂ ਤੇਰਾਂ ਚੌਦਾਂ ਚ ਆਏ ਆ ਸਪੈਸ਼ਲ ਐਡੀਸ਼ਨ, ਇਹ ਆਏ ਸੀ ਨੀਲੇ ਮਗਰਾਣਾ ਚ, ਇਹ ਚਿੱਟਿਆਂ ਵਾਲਾ ਆ ਗਿਆ ਓਰੀਜਨਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਰੇਟ ਇਹਦਾ ਬਾਈ ਜੀ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਰੱਖਿਆ।
ਤੇ ਰੇਟ ਕਿੰਨਾ ਆ ਗਿਆ ਘੁਮਾਣ ਪੰਦਰਾਂ ਦਾ? ਪੰਜ ਲੱਖ ਪੰਤਾਲੀ ਹਜ਼ਾਰ ਇਹ ਤਾਂ ਡਿਮਾਂਡ ਹੈ, ਦੇਣਾ ਕਿੰਨੇ ਦਾ?
ਹਾਂਜੀ ਬਾਈ, ਮਾਨ ਤਾਨ ਕਰਾਂਗੇ, ਕੋਈ ਗੱਲ ਹੀ ਕੋਈ ਨਹੀਂ, ਸਵਾ ਪੰਜ ਲੱਖ ਦਾ ਦੇ ਦਾਂਗੇ ਯਾਰ।
ਸਵਾ ਪੰਜ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਜੀ।
ਮੂਹਰੇ ਆ ਗਿਆ ਇੰਡੋ ਫਾਰਮ ਤੀਹ ਪਚਵੰਜਾ।
ਇੰਡੋ ਫਾਰਮ ਤੀਹ ਪਚਵੰਜਾ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਪੰਜਾਬ ਨੰਬਰ ਆ, ਸੱਤਰ ਤੋਂ ਪਝੱਤਰ ਪੈਸੇ ਟਰੈਕਟਰ ਦੇ ਟਾਇਰ ਹੈ।
ਠੀਕ ਹੈ ਜੀ।
ਇਹ ਵੀ ਉਸ ਮਾਡਲ ਦਾ ਫੁੱਲ ਟੌਪ ਮਾਡਲ ਹੈ, ਪੰਜਾਹ ਐਚ ਪੀ ਕੈਟਾਗਰੀ ਵਾਲਾ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਮੁੱਲ ਰੱਖਿਆ ਜੀ ਆਪਾਂ ਸਵਾ ਤਿੰਨ ਲੱਖ ਰੁਪਏ ਜੀ।
ਸਵਾ ਤਿੰਨ ਲੱਖ ਰੁਪਈਆ ਡਿਮਾਂਡ ਹੈ ਇਹ।
ਡਿਮਾਂਡ ਦੋ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ।
ਮੌਕੇ ਦਾ ਦੋ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਇਹ ਇੰਡੋ ਫਾਰਮ ਬਣੂਗਾ ਨਾ।
ਇੰਡੋ ਫਾਰਮ ਦਾ ਬਾਈ ਜੀ ਆਪਣੇ ਕੋਲੇ ਬਾਬੇ ਦੀ ਕਿਰਪਾ ਨਾਲ ਖਜ਼ਾਨੇ ਹੀ ਆ, ਤਿੰਨ ਤਾਂ ਆਪਣੇ ਕੋਲੇ ਖੜੇ ਆ, ਤਿੰਨ ਬਾਈ ਇੱਥੇ ਪੰਜਾਬ ਨੌਰੇ ਵਾਲੇ ਆ, ਸਤਨਾਮ ਵਾਲੇ, ਤਿੰਨ ਉਹਨਾਂ ਕੋਲੇ ਖੜੇ ਆ ਚੌਦਾਂ ਵਾਲੇ ਟਾਇਰਾਂ ਵਾਲੇ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲੇ ਦੋ ਸੌ ਇਹ ਆਹ ਖੜਾ ਚੌਦਾਂ ਵਾਲੇ ਟਾਇਰਾਂ ਵਾਲਾ, ਦੋ ਸੋਲਾਂ ਵਾਲੇ ਟਾਇਰਾਂ ਵਾਲੇ, ਤੀਹ ਪਚਵੰਜਾ ਤੇ ਤੀਹ ਪੈਂਹਠ ਖੜਾ, ਜਿਹੜਾ ਪੈਂਹਠ ਐਚ ਪੀ ਵਾਲਾ ਟਰੈਕਟਰ, ਦੋਨੇ ਇੱਕੀ ਮਾਡਲ ਨੇ, ਉਹ ਉਹ ਘਰੇ ਖੜੇ ਨੇ ਜੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਸੱਤੀ ਤੀਹ ਆ ਗਿਆ ਹੌਲੈਂਡ।
ਅੱਗੇ ਛੱਤੀ ਤੀਹ ਦੋ ਹਜ਼ਾਰ ਸੱਤ ਮਾਡਲ ਹੈ ਬਾਈ ਜੀ, ਨੰਬਰ ਹਰਿਆਣਾ, ਇਹ ਨਾਂ ਨਹੀਂ ਹੋਣਾ, ਪਹਿਲਾਂ ਦੱਸਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਨਾ ਨਹੀਂ ਹੋਣਾ। ਠੀਕ ਹੈ ਜੀ।
ਟਰੈਕਟਰ ਦੀ ਮਾੜੀ ਮੋਟੀ ਸ਼ੋਅ ਦੀ ਟੱਚਿੰਗ ਹੈਗੀ ਆ, ਥ੍ਰੀ ਸਪੀਡ ਹੋਇਆ ਵਾ ਜੀ।
ਠੀਕ ਹੈ ਜੀ। ਥ੍ਰੀ ਸਪੀਡ ਹੋਇਆ ਹੋਇਆ।
ਹਾਂ, ਟਰੈਕਟਰ ਦਾ ਟਾਇਰ ਪਿਆ ਪਝੱਤਰ ਤੋਂ ਅੱਸੀ ਪੈਸੇ ਐਮ ਆਰ ਐਫ ਸ਼ਕਤੀ ਲੈਵਲ ਦੇ, ਪੂਰਾ ਚੰਗਾ ਟਰੈਕਟਰ, ਘੋੜਾ ਬੰਪਰ ਲੱਗਿਆ ਹੋਇਆ, ਚਲਾਈ ਦਾ ਜਮਾ ਮੈਸੀ ਵਰਗਾ, ਕੋਈ ਡੈਕਸਨਾਂ ਦੀ ਆਵਾਜ਼ ਨਹੀਂ, ਪੂਰਾ ਘੈਂਟ ਟਰੈਕਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪੂਰਾ ਘੈਂਟ ਹੈ। ਠੀਕ ਹੈ ਜੀ।
ਠੀਕ ਹੈ ਜੀ। ਇਹਦਾ ਟਰੈਕਟਰ ਦਾ ਰੇਟ ਰੱਖਿਆ ਆਪਾਂ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ।
ਤਿੰਨ ਲੱਖ ਪਚਾਸੀ ਹਜ਼ਾਰ ਇਹਦਾ ਡਿਮਾਂਡ ਆ ਗਈ ਘੁਮਾਣਾ।
ਹਾਂ ਜੀ, ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਜੀ।
ਤੇ ਮੌਕੇ ਦਾ ਤਿੰਨ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਇਹ ਮਿੱਤਰੋ ਮੌਕੇ ਤੇ ਬਣੂਗਾ।
ਦਸ ਹਜ਼ਾਰ ਰੁਪਈਆ ਤੇਰੇ ਨਾਂ ਨੂੰ ਡਿਸਕਾਊਂਟ ਕਰ ਦਾਂਗੇ ਆਪਾਂ।
ਠੀਕ ਹੈ ਜੀ।
ਹੋਰ ਦੱਸ
ਦਸ ਹਜ਼ਾਰ ਰੁਪਇਆ ਹੋਰ ਵੀ ਡਿਸਕਾਊਂਟ ਹੋ ਜੂ।
ਜੀ ਬਾਈ ਜੀ।
ਟਰੈਕਟਰ ਚੈੱਕ ਕਰ ਸਕਦੇ ਹੋ।
ਬਾਈ ਜੀ ਨਵਾਂ ਪਿਆ ਥੱਲੇ ਥੱਲੇ ਦਾ ਟਰੈਕਟਰ, ਕਿਤੇ ਟੱਚਿੰਗ ਨਹੀਂ ਥੱਲੇ, ਜਿੱਥੇ ਹੈਗੀ ਆ ਉੱਥੇ ਦੱਸ ਤੇ ਮਗਰਾੜ ਮਰੂੜ ਸ਼ੀਸ਼ੇ ਵਰਗੇ ਪਿਆ ਟਰੈਕਟਰ ਦੇ।
ਹਾਂਜੀ।
ਇਹਦਾ ਹਜੇ ਤਿਆਰੀ ਨਹੀਂ ਹੋਈਗੀ, ਹਜੇ ਝੋ ਧੋਣ ਬੁੰਝਣ ਵਾਲੇ ਟਰੈਕਟਰ ਨੂੰ ਇੱਥੇ ਖੜੇ, ਕਿਉਂਕਿ ਸੜਕ ਤੇ ਥੋੜਾ ਸ਼ੋਰ ਸ਼ਰਾਬਾ ਤੇ ਮਿੱਟੀ ਮੁੱਟੀ ਪੈਂਦੀ ਰਹਿੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਮੂਹਰੇ ਆ ਗਿਆ ਪਚਾਨਵੇਂ ਸੌ ਮੈਸੀ।
ਪਚਾਨਵੇਂ ਸੌ ਮੈਸੀ ਬਾਈ ਜੀ, ਇਹ ਤਾਂ ਹੀਰਾ ਹੀ ਹੈ ਟਰੈਕਟਰ ਬਾਈ ਜੀ, ਜਿੰਨਾ ਚੱਲਿਆ ਸਤਾਈ ਸੌ ਘੰਟਾ ਓਰੀਜਨਲ ਚੱਲਿਆ ਹੋਇਆ ਜੀ।
ਠੀਕ ਹੈ ਜੀ। ਸਤਾਈ ਸੌ ਘੰਟਾ।
ਨਾਲ ਦੇ ਟਾਇਰ ਨੇ ਟਰੈਕਟਰ ਦੇ, ਟਾਇਰ ਤਾਂ ਪੈਂਹਠ ਸੱਤਰ ਪੈਸੇ ਪਏ ਆ, ਤੁਸੀਂ ਅੱਧੇ ਮੰਨ ਕੇ ਆ ਜਾਓ ਜੀ।
ਕਿੰਨੇ ਕੁ ਪੈਸੇ ਨੇ ਘੁਮਾਣਾ? ਠੀਕ ਹੈ ਜੀ।
ਸਾਰਾ ਸਮਾਨ A to Z ਨਾਲ ਹੈ, ਕਨੋਪੀ ਕਨੋਪੀ ਲੱਗੀ ਹੋਈ ਹੈ, ਡੈਕ ਡੁੱਕ ਲੱਗਿਆ ਹੋਇਆ, ਪੂਰਾ ਘੈਂਟ ਟਰੈਕਟਰ ਹੈ।
ਠੀਕ ਹੈ ਜੀ। ਪੂਰਾ ਘੈਂਟ ਹੈ।
ਹਾਂਜੀ ਬਾਈ ਜੀ, ਕਿਤੇ ਦਸ ਨੰਬਰ ਦਾ ਨਟ ਨਹੀਂ ਖੁੱਲਿਆ ਟਰੈਕਟਰ ਦਾ।
ਤੇ ਖੁੱਲੇ ਪਲੇਟਫਾਰਮ 'ਚ ਆ ਗਿਆ ਦਸ ਨੰਬਰ ਦਾ ਵੀ।
ਹਾਂਜੀ, ਪੂਰਾ ਫੁੱਲ ਚੰਗਾ ਟਰੈਕਟਰ ਹੈ ਜੀ,
ਠੀਕ ਹੈ ਜੀ। ਪੂਰਾ ਚੰਗਾ ਟਰੈਕਟਰ ਆ ਬਾਈ, ਕਹਿੰਦਾ ਨਟ ਵੀ ਨਹੀਂ ਖੁੱਲਿਆ ਬਾਈ, ਬਾਈ ਦੀ ਫੁੱਲ ਤਸੱਲੀ ਦੇ ਰਿਹਾ ਹਨਾ।
ਫੁੱਲ ਬਾਈ ਹਿੱਕ ਥੱਪੜ ਕੇ ਦੇ ਦਾਂਗੇ।
ਤੇ ਬਾਕੀ ਤੁਸੀਂ ਵੀਡੀਓ ਦੇਖ ਕੇ ਬਾਈ ਸਾਰੀ ਹੂੰ
ਰਿਮਾਂ ਰੁਮਾਂ ਦੀ ਕੰਡੀਸ਼ਨ ਤਾਂ ਦੇਖ ਮੇਰੇ ਵੀਰ, ਦੋ ਹਜ਼ਾਰ ਚੌਵੀ ਮਾਡਲ ਵਰਗਾ ਟਰੈਕਟਰ ਪਿਆ।
ਤੇ ਬਾਕੀ ਤੁਸੀਂ ਆਪਣੀ ਤਸੱਲੀ ਕਰੋ ਹਨਾ, ਕਿਉਂ ਘੁਮਾਣ?
ਹਾਂਜੀ, ਪੰਜਾਬ ਨੰਬਰ ਟਰੈਕਟਰ ਆ, ਫਸਟ ਓਨਰ ਹੈ।
ਹਾਂ ਠੀਕ ਹੈ ਜੀ।
ਹਾਂਜੀ,
ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਇਹ ਮਾਡਲ ਦੋ ਹਜ਼ਾਰ ਸੋਲਾਂ ਜੀ।
ਤੇ ਰੇਟ ਬਾਈ ਘੁਮਾਣ?
ਇਹਦਾ ਰੇਟ ਤਾਂ ਬਾਈ ਜੀ ਰੱਖਿਆ ਚਾਰ ਲੱਖ ਤੇ ਪਝੱਤਰ ਹਜ਼ਾਰ, ਆਪਾਂ ਖੁੱਲੇ ਛੋੜ ਕਰ ਦਾਂਗੇ, ਕੋਈ ਤੇਰੀ ਵੀਡੀਓ ਦੇਖ ਕੇ ਆਊਗਾ ਭਰਾ।
ਠੀਕ ਹੈ ਜੀ। ਖੁੱਲੀ ਛੋੜ।
ਹਾਂ, ਹੋਰ ਦੱਸ।
ਠੀਕ ਹੈ ਜੀ।
ਟਰੈਕਟਰ ਦਾ ਲੋਨ ਹੋ ਜਾਊਗਾ ਜੇ ਤੇ ਤਿੰਨ ਲੱਖ ਰੁਪਏ ਦੇ ਲਗਭਗ।
ਤਿੰਨ ਲੱਖ ਦੇ ਲਗਭਗ ਲੋਨ ਹੋ ਜੂ।
ਹਾਂ, ਕੋਈ ਵੀ ਟਰੈਕਟਰ ਆਪਣਾ ਦੇਖਿਆ ਨਾ ਜਿੰਨੇ ਤੁਸੀਂ, ਲੱਖ ਤੋਂ ਡੇਢ ਲੱਖ ਰੁਪਇਆ ਹੋਣਾ ਚਾਹੀਦਾ ਤੁਹਾਡੇ ਕੋਲੇ, ਲੋਨ ਕਰਾ ਕੇ ਟਰੈਕਟਰ ਦੇ ਦਾਂਗੇ।
ਠੀਕ। ਹਾਂਜੀ। ਠੀਕ ਹੈ ਜੀ।
ਜੇ ਕੋਈ ਪੁਰਾਣਾ ਕਿਸੇ ਕਿਸਾਨ ਭਰਾ ਨੇ ਟਰੈਕਟਰ ਦੇ ਕਟਾਉਣਾ ਵਿੱਚ, ਉਹ ਵੀ ਆਪਾਂ ਕੱਟ ਲਾਂਗੇ।
ਹਾਂਜੀ।
ਜੇ ਕੋਈ ਸਿੱਧਾ ਵੇਚਣਾ ਤਾਂ ਸਿੱਧਾ ਵੀ ਲੈ ਲਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਆਪਣਾ WhatsApp ਵੀ ਚੱਲਦਾ ਤੇ Facebook ਤੇ ਘੁਮਾਣ ਟਰੈਕਟਰ ਦੇ ਨਾਂ ਤੇ ਪੇਜ ਵੀ ਚੱਲਦਾ।
ਠੀਕ ਹੈ ਜੀ।
WhatsApp number ਹੈਗਾ ਜੀ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ।
ਠੀਕ ਹੈ ਜੀ।
ਇਸ ਨੰਬਰ ਤੇ ਕੋਈ ਵੀ ਕਿਸੇ ਵੀ ਭਰਾ ਨੇ ਟਰੈਕਟਰ ਵੇਚਣਾ ਨਾ, ਆਪਾਂ ਸਿੱਧਾ ਵੀ ਕੈਸ਼ ਵੀ ਲੈ ਲਾਂਗੇ।
ਠੀਕ ਹੈ ਜੀ।
ਹਾਂਜੀ ਬਾਈ ਜੀ, ਸੱਤ ਸੌ ਚੁਤਾਲੀ ਐਕਸ ਟੀ ਹੀਰਾ ਹੀ ਹੈ ਬਾਈ ਇਹ ਟਰੈਕਟਰ, ਦੋ ਹਜ਼ਾਰ ਤੇਈ ਮਾਡਲ ਹੈ, ਦੋ ਸੌ ਤੇ ਸੱਤਰ ਪਚੱਤਰ ਘੰਟੇ ਚੱਲਿਆ ਹੋਇਆ ਟਰੈਕਟਰ ਹੈ ਸਿਰਫ।
ਤੇ ਮੂਹਰੇ ਆ ਗਿਆ ਸੱਤ ਸੌ ਚੁਤਾਲੀ ਐਕਸ ਟੀ। ਠੀਕ ਹੈ ਜੀ। ਠੀਕ ਹੈ ਜੀ। ਦੋ ਸੌ ਸੱਤਰ ਪਝੱਤਰ।
ਹਾਂਜੀ, ਪਹਿਲੇ ਮਾਲਕ ਦਾ, ਜਮਾਂ ਨਵਾਂ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਕਹਿ ਸਕਦੇ ਬਾਈ।
ਜੀ ਜੀ ਜੀ
ਐਮ ਆਰ ਐਫ ਵੀ ਹਜੇ ਟਾਇਰਾਂ ਤੋਂ ਮਿਟਿਆ ਨਹੀਂ।
ਉਹ ਬਾਈ ਜੀ ਦੋ ਦੋ ਸੌ ਸੱਤਰ ਪਚੱਤਰ ਘੰਟਿਆਂ ਚ ਕੀ ਹੋ ਜੂ, ਤੁਸੀਂ ਆਪ ਸਿਆਣੋ ਜੀ, ਹੈਨਾ।
ਹਾਂ ਜੀ, ਹਾਂ ਹਾਂ ਜੀ।
ਟਰੈਕਟਰ ਦੇਖੋ, ਬੰਦੇ ਨੇ ਇਹ ਵੀ ਪੂਰਾ ਸਾਂਭ ਕੇ ਆ ਮੈਟ ਮੁੜ ਜੇ ਦੇਖੇ ਤਾਂ ਊਂ ਚੜਾ ਰੱਖਿਆ, ਜਮਾਂ ਨਵਾਂ ਟਰੈਕਟਰ ਹੈ ਜੀ ਸਾਰਾ ਫੁੱਲ।
ਠੀਕ ਹੈ ਜੀ। ਹਾਂ ਜੀ।
ਇੱਕ ਖਾਸੀਅਤ ਹੈ ਟਰੈਕਟਰ ਦੀ, ਆਪਣੇ ਕੋਲ ਇੱਕ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੋਰ ਵੀ ਖੜਾ, ਉਹ ਬਿਨਾਂ ਆਈ ਪੀ ਟੀ ਓ ਤੋਂ ਹੈ।
ਹਾਂਜੀ। ਠੀਕ ਹੈ ਜੀ।
ਇਹ ਆਈ ਪੀ ਟੀ ਓ ਤੋਂ ਅਲੱਗ ਤੇ ਕਲੱਚ ਵਾਲਾ ਇਹ।
ਠੀਕ ਹੈ ਜੀ। ਅਲੱਗ ਦੇ ਕਲੱਚ ਵਾਲਾ ਇਹ। ਠੀਕ ਹੈ ਜੀ।
ਹਾਂਜੀ, ਆਈ ਪੀ ਟੀ ਓ ਵਾਲਾ ਟਰੈਕਟਰ ਹੈ ਬਾਈ ਜੀ ਇਹ। ਲੰਬੇ ਸਟਿੱਕਰਾਂ 'ਚ ਆ ਗਿਆ ਸੀ, ਪਿਓਰ ਤੇਈ ਮਾਡਲ ਹੈ ਲਾਸਟ ਦੇ, ਕਾਪੀ ਸ਼ਾਇਦ ਚੌਵੀ ਚੌਵੀ ਦੀ ਹੋਏ ਦੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਮਾਡਲ ਇਹ ਤੇਈ ਦਾ ਆ ਗਿਆ ਤੇ ਰੇਟ ਇਹਦਾ?
ਰੇਟ ਇਹਦਾ ਹੈਗਾ ਜੀ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਜੀ।
ਇਹਦਾ ਡਿਮਾਂਡ ਆ ਗਈ ਘੁਮਾਣ। ਤੇ ਮੌਕੇ ਤੇ
ਮੌਕੇ ਤੇ ਮਾਨਤਾਨ ਕਰਦਾ ਤੇਰਾ ਖੁੱਲਾ ਵੀਰੇ ਯਾਰ, ਗੱਲ ਹੀ ਕੋਈ ਨਹੀਂ।
ਖੁੱਲਾ ਮਾਨਤਾਨ ਹੋ ਜੂ ਮੌਕੇ ਤੇ ਬਾਈ।
ਹਾਂ, ਇਸ ਟਰੈਕਟਰ ਤੇ ਬਾਈ ਜੀ ਸਾਢੇ ਪੰਜ ਲੱਖ ਰੁਪਏ ਦੇ ਲਗਭਗ ਲੋਨ ਹੋ ਜੂ, ਪੰਜ ਤੋਂ ਸਾਢੇ ਪੰਜ ਜੀ।
ਤੇ ਸਾਢੇ ਪੰਜ ਲੱਖ ਤੇ ਲਗਭਗ ਲੋਨ ਹੋ ਜੂ ਕੈਸ਼ ਦਾ।
ਹਾਂ, ਕੈਸ਼ ਦਾ ਟਰੈਕਟਰ ਹੈ ਇਹ, ਆਰ ਸੀ ਬਣੀ ਹੋਈ ਹੈ, ਪੀ ਬੀ ਤਰਵੰਜਾ ਮਲੋਟ ਦਾ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣਾ ਟਰੈਕਟਰ ਹੈ।
ਪੂਰਾ ਘੈਂਟ ਟਰੈਕਟਰ ਜੀ।
ਮੂਹਰੇ ਆ ਗਿਆ ਹੀਰਾ ਟਰੈਕਟਰ ਅੱਠ ਸੌ ਪਚਵੰਜਾ, ਇਹਦੇ ਬਾਰੇ ਦੱਸੀ ਬਾਈ।
ਹਾਂਜੀ ਬਾਈ ਜੀ, ਟਰੈਕਟਰ ਦਾ ਪਹਿਲਾਂ ਤਾਂ ਕੰਡੀਸ਼ਨ ਦਿਖਾ ਦੇ।
ਠੀਕ ਹੈ ਜੀ।
ਟਰੈਕਟਰ ਦੀ ਤੇਈ ਚੌਵੀ ਮਾਡਲ ਵਰਗੀ ਕੰਡੀਸ਼ਨ ਹੈ ਟਰੈਕਟਰ ਦੀ, ਨਾ ਕੋਈ ਧੋਤਾ ਪੁੰਝਿਆ ਨਹੀਂਗਾ, ਮਗਰਾੜ ਮਰੋੜ ਸ਼ੀਸ਼ੇ ਵਰਗੇ ਪਿਆ, ਰਿੰਮਾਂ ਦੇਖ ਰਿੰਮ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਨੰਬਰ ਜ਼ਰੂਰ ਹਰਿਆਣਾ, ਪਰ ਪੰਜਾਬ ਦੀ ਢੂਈ ਬੰਦ ਹੈ।
ਹਰਿਆਣੇ ਦਾ ਹੈ।
ਐਨ ਓ ਸੀ ਮਿਲੂਗੀ ਇਹਦੀ ਜਿੱਥੋਂ ਦੀ ਕਹੋਗੇ।
ਠੀਕ ਹੈ ਜੀ। ਐਨ ਓ ਸੀ ਮਿਲ ਜੂਗੀ।
ਸਤਾਰਾਂ ਮਾਡਲ ਟਰੈਕਟਰ ਆ ਬਾਈ ਜੀ, ਨਾਲ ਦੇ ਟਾਇਰ ਨੇ ਅੱਸੀ ਪੈਸੇ, ਸਾਰਾ ਇਹ ਸਾਢੇ ਕੁ ਚੌਵੀ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਸਾਢੇ ਚੌਵੀ ਸੌ ਘੰਟਾ।
ਹਾਂ, ਚੌਵੀ ਸੌ ਸੱਠ ਪੈਂਹਠ ਘੰਟੇ।
ਠੀਕ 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 ਹੈ ਜੀ।
ਡਿਮਾਂਡ ਟਰੈਕਟਰ ਦੀ ਹੈਗੀ ਕਿ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਇਆ।
ਪੰਜ ਲੱਖ ਪਚਾਸੀ ਹਜ਼ਾਰ।
ਹਾਂ, ਉਦਾਂ ਦੇਣਾ ਸੀ ਆਪਾਂ ਪੰਜ ਲੱਖ ਪੈਂਹਠ ਹਜ਼ਾਰ ਦਾ, ਤੇਰੇ ਮੂੰਹ ਨੂੰ ਦਸ ਹਜ਼ਾਰ ਰੁਪਇਆ ਹੋਰ ਛੋੜ ਜੀ।
ਤੇ ਮੌਕੇ ਤੇ ਫਿਰ ਘੁਮਾਣਾ। ਹਾਂਜੀ। ਦਸ ਹਜ਼ਾਰ ਹੋਰ ਖੁੱਲੇ ਗੱਫੇ ਕਰਤੇ ਘੁਮਾਣ ਨੇ ਬਾਈ।
ਜੀ, ਚਾਰ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਹੋ ਜੂ ਜੀ ਬਾਈ।
ਚਾਰ ਲੱਖ ਦਾ ਲੋਨ ਹੋ ਜੂ। ਤੇ ਇਸ ਤੋਂ ਇਲਾਵਾ ਘੁਮਾਣ ਹੋਰ ਵੀ ਟਰੈਕਟਰ ਹੁੰਦੇ ਆ?
ਟਰੈਕਟਰ ਬਾਈ ਜੀ ਆਪਣੇ ਕੋਲੇ ਦਸ ਟਰੈਕਟਰ ਘਰੇ ਖੜੇ ਆ ਬਾਬੇ ਦੀ ਕਿਰਪਾ ਨਾਲ, ਪੰਜ ਛੇ ਟਰੈਕਟਰ ਅੰਦਰ ਖੜੇ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਹਰਦੀਪ ਦੇ ਵੀ ਟਰੈਕਟਰ ਇੱਥੇ ਹੁੰਦੇ ਆ ਵਿੱਚ, ਅੰਦਰ ਖੜੇ ਟਰੈਕਟਰ।
ਠੀਕ ਹੈ ਜੀ।
ਬਾਈ ਦਾ ਹਰਦੀਪ ਕਾਲਚਰਾਣੀ ਦਾ, ਉਹਦਾ ਨੰਬਰ ਹੈਗਾ ਅਠਾਸੀ ਤਿੰਨ ਸਤੱਤਰ ਸਤਾਨਵੇਂ ਪੰਜ ਸੌ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਜਸਪਾਲ ਹੁੰਦਾ ਇੱਥੇ ਚੌਵੀ ਘੰਟੇ। ਠੀਕ ਹੈ, ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਇਹਨਾਂ ਨੰਬਰਾਂ ਤੇ ਜਦੋਂ ਮਰਜ਼ੀ ਫੋਨ ਕਰਕੇ ਕਾਲ ਕਰਕੇ ਆ ਸਕਦੇ, ਚੌਵੀ ਘੰਟੇ ਅਸੀਂ ਇੱਥੇ ਹੁੰਦੇ ਆ।
ਠੀਕ ਹੈ ਜੀ।
ਮੇਨ ਰੋਡ ਦੇ ਉੱਤੇ ਇੱਥੇ ਟਰੈਕਟਰ ਹੁੰਦੇ ਜੀ ਆਪਣੇ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਬਾਈ ਜੀ ਤੁਹਾਡਾ ਤੇ ਤੁਹਾਡੇ ਜਿਹੜੇ ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ।
ਹਾਂਜੀ,
ਬਾਈ ਜੀ, ਬਾਈ ਦੇ ਬਹੁਤ ਵਧੀਆ ਵੀਡੀਓ ਬਣਾਉਂਦਾ, ਜਮਾਂ ਸਾਫ ਸੁਥਰਾ ਬੰਦਾ ਹੈਗਾ, ਭਲਾ ਮਾਨਸ ਬੰਦਾ, ਕੋਈ ਹੇਰ ਫੇਰ ਨਹੀਂਗਾ ਬਾਈ ਦਾ। ਵੱਧ ਤੋਂ ਵੱਧ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਬਾਈ ਦੀ ਮਦਦ ਕਰ ਸਕੀਏ। ਸਿਰਫ ਇੱਕ ਲਾਈਕ ਨਾਲ ਤੁਹਾਡੇ ਨਾਲ ਬਾਈ ਦੀ ਆਪਾਂ ਮਦਦ ਕਰ ਸਕਦੇ ਹਾਂ, ਇਹਦੇ ਫੋਲੋਅਰ ਵਧਣਗੇ ਤਾਂ ਹੀ ਆਪਣੀ ਮਦਦ ਹੋਊਗੀ ਬਾਈ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਲਿਆਂ ਦਾ, ਸਿਕੰਦਰ ਜੀ ਤੁਹਾਡਾ ਵੀ ਜੀ।
ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਜੀ। ਲਓ ਵੀ ਮਿੱਤਰੋ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।